ਤਿੰਨ ਮਗਰ ਵੱਛੀਆਂ ਤੇ ਇੱਕ ਮਗਰ ਵੱਛੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ, ਜਿਹੜੇ ਘਰੇ ਵੀਡੀਓ ਬਣਾ ਰਹੇ ਆ। ਨਰਮ ਜਿਹਾ ਬੰਦਾ, ਬਾਈ ਦਾ ਨਾਂ ਰਿਸ਼ਪਾਲ। ਮੋਗਾ ਧਰਮਕੋਟ ਵਾਲੇ ਇਸ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਰੇਟ ਬਾਈ ਦੇ ਘੱਟ ਹੁੰਦੇ ਆ, ਜਮਾਂ ਜਾਇਜ਼, ਝੂਠ ਤੂਫਾਨ ਨਹੀਂ ਮਾਰਦਾ, ਜਿੰਨੀ ਕੁ ਚੀਜ਼ ਹੁੰਦੀ ਉਨੀ ਕੁ ਦੱਸਦਾ ਤੇ ਉਹ ਸੋਲਾਂ ਆਨੇ ਹੀ ਨਿਕਲੂਗੀ। ਛੋਟਾ ਨਾਂ ਬਾਈ ਦਾ ਪਾਲੂ ਹੈ, ਹਰੇਕ ਭੈਣ ਭਰਾ ਦੇ ਦੋ ਨਾਂ ਹੁੰਦੇ ਹੀ ਆ, ਜਿਹੜੇ ਪਿੰਡ ਦੇ ਆ ਕੇ ਫਿਰਨੀ ਤੋਂ ਮਰਜ਼ੀ ਪੁੱਛ ਲਓ, ਹਰੇਕ ਦੱਸ ਦੂਗਾ ਕਿ ਫਲਾਨੀ ਵਿੱਚ ਫਲਾਨਾ ਘਰ ਆ ਬਾਈ ਰਿਸ਼ਪਾਲ ਪਾਲੂ ਦਾ। ਛੇ ਪਸ਼ੂ ਸੇਲ ਹੈ, ਚਾਰ ਤਾਜ਼ੀਆਂ ਸੂਈਆਂ, ਦੋਵਾਂ ਤਿੰਨਾਂ ਦੇ ਮਗਰ ਵੱਛੀਆਂ, ਇੱਕ ਤੋਕੜ ਗੱਭਣ ਚੈੱਕ ਪਾਸ, ਇੱਕ ਕੱਲੀ ਗੱਭਣ ਤਿਆਰ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਜੀ,
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਜੀ।
ਫੋਨ ਨੰਬਰ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ।
ਛੇ ਪਸ਼ੂ ਬਾਈ,
ਛੇ ਆ ਜੀ।
ਇਧਰੋਂ ਚੱਲ ਪਈਏ, ਦੱਸੋ ਇਹਦੇ ਬਾਰੇ।
ਹਾਂਜੀ ਹਾਂਜੀ। ਇਹ ਪਹਿਲਣ ਵੱਛੀ ਹੈ ਜੀ, ਅੱਜ ਤੀਜਾ ਦਿਨ ਆ ਸੂਈ ਨੂੰ, ਤੇ ਮਗਰ ਵੀ ਵੱਛੀ ਬਹੁਤ ਸੋਹਣੀ ਦਿੱਤੀ।
ਠੀਕ ਹੈ, ਠੀਕ ਹੈ ਜੀ। ਦੋਸਤੋ ਬੱਚਾ ਵੀ ਮਗਰ ਬਹੁਤ ਸੋਹਣੀ ਵੱਛੀ, ਫੀਮੇਲ ਕਾ ਬਛੜੀ।
ਹਾਂ, ਬਾਹਲੀ ਆ ਪੂਰੀ ਐਨ ਗੋਲ ਮਟੋਲਾ
ਹੂੰ ਕਿੰਨਾ ਕੁ ਦੁੱਧ ਪਿਆ ਜੂ ਬਾਈ?
ਵੀਰੇ, ਚੌਦਾਂ ਪੰਦਰਾਂ ਕਿਲੋ ਪਿਆਊਗੀ, ਹੋ ਸਕਦਾ ਜ਼ਿਆਦਾ ਵੀ ਪਿਆ ਦੇਵੇ, ਐਵੇਂ ਮੈਂ ਕਹੀ ਵਾ ਗਾਂ ਅਗਲੇ ਦੀ ਸੇਵਾ ਹੋਊਗਾ।
ਹੂੰ
ਹੁਣ ਆਪਾਂ ਤਿੰਨ ਕਿਲੋ ਚੋਇਆ ਵਾ ਵੱਛੀ ਨੂੰ ਚੰਗਾ ਕੇ, ਆਪਣੇ ਕੋਲ ਕੱਲ੍ਹ ਹੀ ਆਈ ਹੱਥ ਨੇ
ਠੀਕ ਹੈ ਜੀ, ਸਹੀ ਹੈ ਜੀ। ਦੋਸਤੋ ਬਾਈ ਕਹਿੰਦਾ ਚੌਦਾਂ ਪੰਦਰਾਂ ਪਿਆ ਜੂਗੀ, ਆਪਾਂ ਨਹੀਂ ਬਾਲਾ ਕਹਿੰਦੇ। ਕੱਲ੍ਹ ਹੀ ਆਈ ਆਪਣੇ ਕੋਲੇ, ਸੁਬਾਹ ਤਿੰਨ ਕੁ ਕਿਲੋ ਬੌਲਾ ਚੋਇਆ ਵੱਛੀ ਨੂੰ ਚੰਗਾ ਕੇ। ਪਹਿਲਾ ਸੂਆ, ਤਾਜੀ ਸੂਈ ਸਵਾਈ ਵੈੜ, ਚੌਦਾਂ ਪਿਆ ਜੇ ਪੰਦਰਾਂ ਪਿਆ ਜੇ, ਬਾਈ ਕਹਿੰਦਾ ਇੰਨਾ ਕੁ ਤਾਂ ਆਰਾਮ ਨਾਲ ਹੀ ਪਿਆ ਜੂ। ਪਹਿਲਣ ਵੱਛੀ, ਗੁਲਾਬੀ ਥਣ, ਸੀਲ ਸਾਊ ਪੂਰੀ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਜੇ ਕੋਈ ਭੈਣ ਭਰਾ ਸੂਈ ਸਵਾਈ ਮਗਰ ਵੱਛੀ ਵਾਲੀ ਵੈੜ ਲੈਣ ਦਾ ਚਾਹਵਾਨ ਹੋਵੇ ਬਾਈ ਦੇ ਘਰੇ। ਕਿੰਨੇ ਦੀ ਬਾਈ ਰਿਸ਼ਪਾਲ ਆ?
ਵੀਰੇ, ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਾ, ਤੇ ਆਪਾਂ ਜਿਹੜਾ ਲੈਣਾ ਵਾ ਕਿ ਨਹੀਂ ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂ।
ਹਾਂ ਲਓ ਜੀ, ਪੰਜਾਹ ਤੇ ਦੋ ਬਵੰਜਾ ਦੀ, ਛੋਟਾ ਭਾ, ਪਹਿਲਣ ਵੈੜ, ਸੂਈ ਸਵਾਈ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ। ਫੋਟ ਸ਼ਾਂਕ ਭੋਰਾ ਵੀ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਨਵਾਂ ਹਣ ਵੱਛੀ, ਇੱਕ ਵਜੇ ਵੀਡੀਓ ਬਣਾ ਰਹੇ ਆ ਦੁਪਹਿਰੇ, ਸ਼ਾਮ ਦੀ ਚਵਾਈ ਚ ਅਜੇ ਅੱਧਾ ਦਿਨ ਪਿਆ, ਪੰਜ ਘੰਟੇ ਪਏ ਆ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ ਬੌਲੇ ਨਾਲ।
ਬਾਕੀ ਠੰਡੀ ਠੁੰਡੀ ਆ, ਕੋਈ ਐ ਨਹੀਂ ਵੀ ਲੱਤ ਛਾਲਾ ਜਿਵੇਂ ਮਰਜ਼ੀ।
ਹੂੰ ਠੰਡੀ ਮਿੱਠੀ ਪੂਰੀ ਆ, ਹਾਂ ਗੁਲਾਬੀ ਗੁਲਾਬੀ ਥਾਣਾ।
ਖਾਣ ਬਾਹਲਾ ਗੁਲਾਬੀ ਲੱਗਾ ਵਾ। ਹੂੰ
ਦੋ ਨੰਬਰ ਬਾਈ ਰਿਸ਼ਪਾਲ ਆ।
ਵੀਰੇ ਦੂਜਾ ਸੂਆ ਸੂਈ ਆ, ਇਹਦੇ ਮਗਰ ਵੀ ਵੱਛੀ ਆ, ਇਹਨੂੰ ਵੀ ਤੀਜਾ ਦੇਣੀ ਆ।
ਹੂੰ ਅੱਛਾ ਜੀ, ਲਓ ਜੀ ਨਾੜੂ ਇਹ ਨਾਲ ਆ, ਠੀਕ ਹੈ।
ਇਹ ਕੱਲ੍ਹ ਹੀ ਆਈਆਂ, ਆਪਾਂ ਜੋੜਾ ਹੀ ਲਿਆ ਕੱਲ੍ਹ। ਹਾਂਜੀ
ਕਿੰਨਾ ਕੁ ਪੈ ਜੂ?
ਵੀਰੇ, ਤੇਰਾਂ ਚੌਦਾਂ ਕਿਲੋ ਚਾਹੀਦਾ, ਬਾਕੀ ਐਵੇਂ ਮੈਂ ਝੂਠ ਜ਼ਬਾਨ ਛੱਡੀ ਜਾਵਾਂ ਕਿ ਨਹੀਂ।
ਸਹੀ ਹੈ,
ਹਾਂਜੀ
ਕੱਢੀਏ ਬਾਹਰ ਨੂੰ। ਦੋਸਤੋ ਇਹ ਜੋੜਾ ਕੱਲ ਹੀ ਆਇਆ ਬਾਈ ਕਹਿੰਦਾ, ਦੋਵਾਂ ਦੇ ਮਗਰ ਵੱਛੀਆਂ, ਤੇਰਾਂ ਚੌਦਾਂ ਬਾਈ ਕਹਿੰਦਾ ਚਾਹੀਦਾ, ਇੰਨਾ ਕੁ ਪਿਆ ਜੂ। ਆਪਾਂ ਬਾਈ ਕਹਿੰਦਾ ਐਵੇਂ ਝੂਠ ਤੂਫਾਨ ਮਾਰੀ ਜਾਈਏ।
ਤਿੰਨ ਕੁ ਕਿਲੋ ਬੋਲਾ ਇਹਦਾ ਚੋਇਆ ਵਾ, ਐਵੇਂ ਆਪਾਂ ਝੂਠ ਝਾੜ ਨਹੀਂ ਮਾਰਦੇ।
ਠੀਕ ਹੈ ਜੀ,
ਹੋਊਗਾ ਸੱਤ ਅੱਠ ਵਜੇ ਨੌ ਵਜੇ ਇੰਨਾ ਕੁ ਹੋਊਗਾ।
ਠੀਕ ਹੈ ਜੀ। ਤਿੰਨ ਕੁ ਕਿਲੋ ਬੌਲਾ ਬਾਈ ਕਹਿੰਦਾ ਇਹਦੇ ਹਵਾਨੇ ਚੋਂ ਕੱਢਿਆ, ਅੱਠ ਹੋ ਜੇ ਨੌ ਹੋ ਜੇ, ਇੰਨਾ ਇਹਦੇ ਥੱਲੇ ਬੌਲਾ ਤਿਆਰ ਹੋਊ। ਮਗਰ ਵੱਛੀ ਆ, ਦੂਆ ਸੂਆ, ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ। ਇੱਕ ਨੰਬਰ ਪਹਿਲਣਾ, ਦੋ ਨੰਬਰ ਦੂਜਣਾ, ਵੱਛੀਆਂ ਦੋਵਾਂ ਦੇ ਮਗਰ ਬਹੁਤ ਸੋਹਣੀਆਂ। ਦੋ ਨੰਬਰ ਦਾ ਬੱਚਾ ਵੀ ਪੂਰਾ ਸੋਹਣਾ। ਸੀਲ ਸਾਊ ਨਗ ਸਾਰੇ ਹੀ ਪੂਰੇ ਆ, ਜਿਹੜਾ ਮਰਜ਼ੀ ਵਾਲਾ ਪਸ਼ੂ ਲੈ ਲੇ, ਸਾਰੀਆਂ ਸੀਲ ਸਾਊ ਹੋਣਗੀਆਂ।
ਬਾਕੀ ਬੱਚੀ ਬਾਹਲੀ ਵਧੀਆ ਜੀ, ਨਾੜੂਏ ਨੂੜੂਏ ਨਾਲ ਹੀ ਹੈ ਜੀ।
ਹਾਂ ਹੂੰ
ਆਪਣੇ ਕੋਲ ਆਈਆਂ ਜਿਵੇਂ ਆਪਾਂ ਉਵੇਂ ਦੱਸ ਦਿੰਦੇ ਨੇ
ਸਹੀ ਆ ਬਾਈ, ਜਾਇਜ਼ ਆ ਭਾ ਇਹਦਾ ਵੀ।
ਵੀਰ ਜੀ, ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਓ, ਆਪਾਂ ਜਾਇਜ਼ ਜਿਹੜਾ ਲੈਣਾ ਵਾ ਚਾਲੀ ਹਜ਼ਾਰ ਦੀ ਬੈਠ ਦੇ ਬਸ।
ਹੂੰ ਚਾਲੀ ਦੀ ਤੁਹਕੜ ਵਾਲਾ ਭਾ
ਬਾ ਆਪਾਂ ਨੂੰ ਵੀਰੇ ਭਾਅ ਨਾ ਹਜ਼ਾਰ ਖੰਡ ਵਾਲਾ ਮਾਰਜਨ ਹੁੰਦਾ, ਆਪਾਂ ਵੇਚ ਦਈਦਾ।
ਸਹੀ ਆ ਦੋਸਤ।
ਆਪਾਂ ਡੇਲੀ ਮਾਲ ਵਿਕਦਾ ਆਪਣਾ।
ਹੂੰ ਦੋਸਤੋ ਬਾਈ ਕਹਿੰਦਾ ਆਪਣਾ ਤਾਂ ਹਜ਼ਾਰ ਵਾਲਾ ਕੰਮ ਹੁੰਦਾ, ਡੇਲੀ ਮਾਲ ਵਿਕਦਾ। ਚਾਲੀ ਹਜ਼ਾਰ ਦੀ ਕਿਸੇ ਨੇ ਤਾਜੀ ਸੂਈ ਮਗਰ ਵੱਛੀ ਵਾਲੀ ਚਾਲੀ ਹਜ਼ਾਰ ਦੀ ਨਹੀਂ ਦੇਣੀ। ਪਰ ਬਾਈ ਦਾ ਮੁੱਲ ਉਨਾ ਕੀ ਹੁੰਦਾ, ਜਿੰਨੇ ਦਾ ਪਸ਼ੂ ਆਇਆ, ਥੋੜੇ ਦਾ ਆਇਆ ਉਹ ਤੇ ਹਜ਼ਾਰ ਰੱਖ ਲੈਣਾ, ਜੇ ਬਾਹਲੇ ਦਾ ਆਇਆ ਉਹ ਤੇ ਹਜ਼ਾਰ ਰੱਖ ਲੈਣਾ। ਜਿੰਨੇ ਦਾ ਪਸ਼ੂ ਆਇਆ ਹਜ਼ਾਰ ਕ ਨਫਾ ਲੈਣਾ ਬਾਈ ਕਹਿੰਦਾ ਆਪਾਂ, ਉਹਨਾਂ ਕੁ ਤਾਂ ਚਾਹੀਦਾ ਵੀ ਆ। ਤਿੰਨ ਨੰਬਰ ਬਾਈ।
ਤੀਜਾ ਸੂਆ ਵੀਰੇ ਹੋਊਗਾ ਇਹਦੇ ਥੱਲੇ ਤੇਰਾਂ ਚੌਦਾਂ ਕਿਲੋ, ਇਹਦੇ ਮਗਰ ਵੱਛੀ ਆ, ਚੌਦਾਂ ਪੰਦਰਾਂ ਦਿਨਾਂ ਦੀ ਸੂਈ ਆ ਜੀ।
ਹੂੰ ਠੀਕ ਹੈ ਜੀ, ਕੱਢੀਏ ਬਾਹਰ ਨੂੰ।
ਹਾਂਜੀ,
ਦੋਸਤੋ ਚੌਦਾਂ ਪੰਦਰਾਂ ਦਿਨਾਂ ਦੀ ਸੂਈ, ਮਗਰ ਵੱਛੀ, ਤੇਰਾਂ ਚੌਦਾਂ ਕਿਲੋ ਹੈਗਾ ਬਾਈ ਕਹਿੰਦਾ, ਜਿਹੜਾ ਤੁਸੀਂ ਚੋ ਕੇ ਲੈ ਜਾਣਾ।
ਬਾਰਾਂ ਕਿਲੋ ਯਾਰ ਆਪਣੇ ਧਾਰ ਨਾ ਮਾਰੇ।
ਬਾਰਾਂ ਕਿਲੋ ਦੁੱਧ ਦੀ ਤਾਂ ਬਾਈ ਕਹਿੰਦਾ ਭਾਵੇਂ ਧਾਰ ਵੀ ਨਾ ਮਾਰੇ, ਅਗਲਾ ਆਪਦੇ ਘਰੇ ਕੰਡੇ ਤੇ ਜੋਖ ਲੈ ਲਿਜਾ ਕੇ ਛੇ ਕਿਲੋ ਸਵੇਰੇ, ਛੇ ਕਿਲੋ ਸ਼ਾਮ ਨੂੰ, ਬਾਰਾਂ ਕਿਲੋ ਦੀ ਤਾਂ ਫੁੱਲ ਤਸੱਲੀ ਆ ਬਾਈ ਕਹਿੰਦਾ। ਸਾਡੇ ਘਰੇ ਚੋਣਾ ਤੇਰਾਂ ਚੌਦਾਂ ਹੀ ਨਿਕਲੂਗਾ, ਉਹ ਤਾਂ ਅਗਲੇ ਦੇ ਘਰ ਦਾ ਚਲੋ ਕਹਿਦਾ, ਕਈ ਵਾਰ ਪਤਾ ਨਹੀਂ ਹੁੰਦਾ, ਬਗਾਨੇ ਥਾਂ ਜਾ ਕੇ ਪਸ਼ੂ ਨੇ ਜੀ ਨਾ ਲਾਇਆ, ਕੋਈ ਕਿਲੋ ਦੋ ਕਿਲੋ ਦੁੱਧ ਘੱਟ ਵੀ ਦੇ ਸਕਦਾ, ਕਿਉਂਕਿ ਇਹ ਕਿਹੜਾ ਕੋਈ ਮਸ਼ੀਨਰੀ ਆ ਕਿ ਕੇਰਾ ਇੰਜਣ ਇਹਦਾ ਕਰਤਾ ਹੁਣ ਸਾਲ ਭਰ ਲੋੜ ਨਹੀਂ। ਸਾਹਾਂ ਵਾਲੀ ਚੀਜ਼ ਹੈ, ਪੱਠੇ ਖਾਊਗੀ ਜਾ ਕੇ, ਫੀਡ ਖਾਊਗੀ ਤੇ ਦੁੱਧ ਦੇਣਾ।
ਬਾਕੀ ਵੀਰੇ ਪਤਾ ਕੀ ਗੱਲ ਆ, ਜਿਵੇਂ ਖੁਰਾਕ ਪਾਵਾਂਗੇ ਤਾਂ ਫਿਰ ਜਿੰਨਾ ਮਰਜ਼ੀ ਚੋਲਾ, ਤੇ ਜੇ ਆਪਾਂ ਕਹਿ ਦਈਏ ਵੀ ਹੁਣ ਖੁਰਾਕ ਨਾ ਪਾਈਏ ਫਿਰ ਇਹਨੇ ਬਾਲਟੀ ਬੂਲਟੀ ਨਹੀਂ ਟੱਕਣੀ।
ਹਾਂ ਹਾਂ ਫੇਰ ਕਾਹਦੀ ਭਰਨੀ ਬਾਈ।
ਹਾਂ, ਫਿਰ ਤਾਂ ਜੱਗ ਜਾ ਭਰੂਗੀ।
ਹਾਂ ਕਿੰਨੇ ਦੀ ਬਾਈ?
ਯਾਰ ਮੁੱਲ ਇਹਦਾ ਵੀ ਜਿੰਨਾ ਮਰਜ਼ੀ ਕਰਾ ਲਾ ਵੀਰੇ, ਜੇ ਤਾਂ ਭਕਾਈ ਕਰਾਉਣੀ ਆ ਫਿਰ ਪੰਜਾਹ ਪਚਵੰਜਾ ਕਰਾ ਲਵੇ, ਬਿਆਲੀ ਹਜ਼ਾਰ ਦੀ ਦੇ।
ਹੂੰ ਲਓ ਜੀ ਚਾਲੀ ਤੇ ਦੋ ਬਿਆਲੀ ਹਜ਼ਾਰ ਦੀ ਬਾਈ ਕਹਿੰਦਾ। ਭਕਾਈ ਕਰਾਉਣੀ ਤਾਂ ਪੰਜਾਹ ਪਚਵੰਜਾ ਜਿੰਨਾ ਮਰਜ਼ੀ ਕਰਾ ਲਓ, ਤੇ ਜੇ ਨਹੀਂ ਭਕਾਈ ਕਰਨੀ ਤਾਂ ਚਾਲੀ ਤੇ ਦੋ ਬਿਆਲੀ ਦੀ ਦੇ ਦੇਣੀ। ਤਿੰਨ ਨੰਬਰ, ਤੇਰਾਂ ਚੌਦਾਂ ਦੁੱਧ, ਬਾਰਾਂ ਕਿਲੋ ਦੀ ਤਾਂ ਬਾਈ ਕਹਿੰਦਾ ਥਣਾਂ ਨੂੰ ਵੀ ਹੱਥ ਨਾ ਲਾਵੇ, ਅਗਲਾ ਆਪਦੇ ਘਰੇ ਜੋਖ ਲੈ ਜਾ ਕੇ। ਚਾਰ ਨੰਬਰ ਬਾਈ।
ਵੀਰੇ ਇਹ ਵੀ ਦਸ ਪੰਦਰਾਂ ਦਿਨਾਂ ਦੀ ਸੂਈ, ਇਹਦੇ ਮਗਰ ਵੱਛਾ ਦੇ ਕਾਲਾ, ਇਹ ਥੱਲੇ ਵੀ ਤੇਰਾਂ ਚੌਦਾਂ ਕਿਲੋ ਹੀ ਹੈ।
ਹੂੰ ਇਹ ਵੀ ਕਿੰਨੇ?
ਇਹ ਪੰਤਾਲੀ ਦੀ ਦੇ ਦੇਣੀ ਆ।
ਚੱਕੋ ਜੀ ਪੰਤਾਲੀ ਦੀ। ਆਹ ਭਾਅ ਮਿਲਣੇ ਨਹੀਂ ਚਾਲੀ ਦੀ, ਪੰਤਾਲੀ ਦੀ, ਬਿਆਲੀ ਦੀ, ਬਵੰਜਾ ਦੀ।
ਇਹ ਮਿੱਠੇ ਮਿੱਠੇ ਭਾਅ ਮਿਲਣੇ ਨਹੀਂ। ਜਿੰਨਾ ਦੁੱਧ ਦੱਸਿਆ ਨੈਟ ਤਿਆਰ ਹੋਊ, ਬੰਦਾ ਆਉਣ ਵਾਲਾ ਹੋਵੇ ਸਹੀ। ਸਵੇਰੇ ਵੀ ਛੇ ਸੱਤ ਵਜੇ ਆ ਕੇ ਚੋਲੇ, ਆਥਣੇ ਉਨੇ ਵਜੇ ਫੇਰ ਚੋਲੇ।
ਥਣ ਥੁਣ ਦੇਖ ਕਿੰਨਾ ਵਧੀਆ ਲੱਗਾ।
ਹਾਂ, ਨਵਾਂ ਹਾਣ ਵੱਛੀਆਂ ਚੱਕੋ ਪੰਤਾਲੀ ਦੀ, ਤੇਰਾਂ ਚੌਦਾਂ ਹੀ ਇਹਦੇ ਥੱਲੇ ਹੋਊਗਾ। ਦੋ ਟਾਈਮ ਚਾਰ ਟਾਈਮ ਜਿੰਨੇ ਟਾਈਮ ਜੀ ਕਰਦਾ ਸੁਬਾਹ ਸ਼ਾਮ ਅਗਲਾ ਤੁਰਿਆ ਆਵੇ, ਦੁੱਧ ਜੋਖੀ ਜਾਵੇ। ਜਿੱਦਣ ਤਸੱਲੀ ਹੋ ਗਈ ਕਿ ਹਾਂਜੀ ਬਾਈ ਵਾਕਿਆ ਹੀ ਦੁੱਧ ਇੰਨਾ ਹੈਗਾ, ਉਦਣ ਪੈਸੇ ਦੇ ਕੇ ਆਪਦਾ ਪਸ਼ੂ ਲੈ ਜਾਓ।
ਬਾਕੀ ਚੀਜ਼ ਹੈ ਯਾਰ, ਦੇਖ ਥਣ ਥੁਣ ਦੇਖ ਬਾਈ,
ਸ਼ਾਮਾਂ ਦੀਆਂ ਚਵਾਈ ਚ ਹੂੰ ਗੁਲਾਬੀ ਗੁਲਾਬੀ ਥਣ, ਹਾਂ
ਮੁੱਠੀ ਵਾਲਾ ਥਣ ਆ ਪੂਰਾ।
ਪੂਰੀਆਂ ਸੀਲ ਸਾਊ ਠੰਡੀਆਂ ਮਿੱਠੀਆਂ। ਇੱਕ ਵਜੇ ਵੀਡੀਓ ਬਣਾ ਰਹੇ ਆ, ਪੰਜ ਘੰਟੇ ਪਏ ਆ, ਦੁਪਹਿਰੇ ਵੀਡੀਓ ਬਣਾ ਰਹੇ ਆ। ਪੰਜ ਨੰਬਰ ਤੇ ਆ ਜਾ ਬਾਈ ਲਾਡੋ ਦੇ।
ਇਹ ਤੋਕੜ ਗੱਭਣ ਆ ਗਈ ਜੀ, ਦੂਜੇ ਸੂਏ ਲਈ ਗੱਭਣ।
ਅੱਛਾ ਜੀ,
ਇਹ ਚਾਰ ਮਹੀਨਿਆਂ ਦੀ ਆਪਾਂ ਚੈੱਕ ਕਰਾਈ ਕੱਲ, ਜਮਾ ਚੈੱਕ ਪਾਸ ਵੀਡੀਓ ਬਣਾਈ ਆ, ਡਾਕਟਰ ਲਈ ਆਵੇ ਆਪਦਾ ਚੈੱਕ ਕਰਾ ਲੈ।
ਚੈੱਕ ਪਾਸ। ਕਿੰਨਾ ਦੁੱਧ ਆ?
ਇਹਦੇ ਥੱਲੇ ਵੀਰੇ ਸੀਗਾ ਅੱਠ ਕਿਲੋ ਕਹਿੰਦੇ, ਛੇ ਕਿਲੋ ਹੀ ਮੰਨੋ, ਦੁੱਧ ਵੱਧ ਜਾਣਾ ਜੇ ਰੰਭੀ ਜਾਂਦੀ, ਜੀ ਨਹੀਂ ਲਾਇਆ ਇਹਨੇ।
ਅੱਛਾ ਜੀ, ਕਿੰਨੇ ਦੀ?
ਇਹ ਵੀਰੇ ਮੰਗਣ ਨੂੰ ਤਾਂ ਜਿਸ ਹਿਸਾਬ ਨਾਲ ਵੱਛੀ ਆ, ਆਪਣੇ ਜਿੰਨੇ ਦੀ ਮਰਜ਼ੀ ਕਰ ਲਾ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂ।
ਕੱਢੋ ਬਾਹਰ ਨੂੰ। ਚਾਰਾਂ ਦੀ ਗੱਭਣ।
ਚਾਰਾਂ ਮਹੀਨਿਆਂ ਦੀ ਗੱਭਣ ਆ ਜੀ।
ਲਓ ਜੀ, ਪੰਤਾਲੀ ਹਜ਼ਾਰ ਦੀ ਦੇ ਦੇਣੀ ਹੈ। ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ। ਅੱਠ ਕਿਲੋ ਦੁੱਧ ਸੀ, ਬਾਈ ਕਹਿੰਦਾ ਜੀ ਨਹੀਂ ਲਾਇਆ, ਰੰਭੀ ਜਾਂਦੀ ਆ। ਆ ਲਓ ਜੀ, ਨਾਲ ਹੀ ਬੋਲ ਪਈ, ਨਾਲ ਹੀ ਬੋਲ ਪਈ ਆ।
ਬਾਕੀ ਚੀਜ਼ ਹੈ ਵਾਲੀ ਕੁਆਲਿਟੀ ਦੇਖ ਤੂੰ ਯਾਰ, ਸ਼ਾਈਨਿੰਗ ਸ਼ੂਨਿੰਗ ਨਹੀਂ ਵੱਛੀ ਦੀ, ਪੂਰੀ ਬਰੀਡ ਵਾਲੀ ਆ।
ਹਾਂ ਹਾਂ, ਚਮਕ ਦਮਕ ਪੂਰੀ ਆ, ਕੋਈ ਬੁੱਢੀ ਜੀ ਨਹੀਂ, ਮਰੂਦਾਂ ਵਾਲੀ ਰੇਹੜੀ ਵਾਂਗੂ ਖਿੱਚੀ ਫਿਰਦੀ ਬਾਈ ਨੂੰ। ਨਵਾਂ ਹਾਣ ਵੱਛੀ ਆ, ਜਾਨ ਵਾਲੀ। ਬਾਕੀ ਉਹ ਚਮਕ ਚਮਕ ਪਿੰਡੇ 'ਚ ਫੁੱਲ ਹੀ ਆ। ਇਹ ਕਿਹੜਾ ਕੋਈ ਬੁੱਢੀ ਆ, ਬੁੱਢੀ ਹੋਵੇ ਤਾਂ ਰੁੱਖਾ ਜਿਹਾ ਪਿੰਡਾ ਹੋਵੇ, ਨੌਜਵਾਨ ਵੱਛੀ ਆ। ਛੇ ਕਿਲੋ ਦੁੱਧ ਮੰਨ ਕੇ ਆ ਜਾਓ, ਅੱਠ ਕਿਲੋ ਸੀ ਬਾਈ ਕਹਿੰਦਾ ਜੀ ਜਾ ਲਾਇਆ ਨਹੀਂ, ਦੁੱਧ ਵੱਧ ਜਾਣਾ ਇਹਨੇ। ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਪੰਤਾਲੀ ਹਜ਼ਾਰ ਦੀ ਆ ਜਾਓ।
ਬਾਕੀ ਠੰਡੀ ਠੰਡੀ ਆ, ਕੋਈ ਐ ਨਹੀਂ ਕਿ ਲੱਤ ਸਾਈਡ ਵਾਲੀ ਮੂਹਰੇ ਪਹਾੜਾ ਪਾਓ ਮੁੱਠ।
ਹਾਂ ਠੀਕ ਆ, ਠੀਕ ਹੈ ਜੀ।
ਚਲੋ
ਐ ਤੇ ਆ ਜਾ ਬਾਈ।
ਵੀਰੇ, ਉਹਨਾਂ ਨੇ ਕਿਹਾ ਦੂਜਾ ਸੂਆ ਹੋ ਸਕਦਾ, ਤੀਜਾ ਸੂਆ ਹੋਵੇ, ਤੇ ਲੈ ਜੂ ਜੇ ਹਫਤਾ।
ਹੂੰ ਹੂੰ ਹਫਤਾ ਕਿੰਨਾ ਕੁ ਬਾਜੂ ਦੁੱਧ?
ਹਾਂਜੀ, ਉਹਨਾਂ ਨੇ ਕਿਹਾ ਸੀਗਾ ਵੀਰੇ ਬਾਈ ਤੇਈ ਕਿਲੋ ਚੋਇਆ, ਆਪਾਂ ਅਠਾਰਾਂ ਵੀਹ ਮੰਨ ਕੇ ਲਈ ਆ ਕੋਈ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਹਜੇ ਤਾਂ ਕੱਚੀ ਆ, ਲੇਵਾ ਬਹੁਤ ਬਣਾਇਆ, ਦੇਖਿਓ ਮੈਂ ਤੋੜ ਕੇ ਤੁਹਾਨੂੰ ਦਿਖਾਉਣਾ।
ਹੂੰ <laughs> ਕਿੰਨੇ ਦਿਨ ਪਏ ਆ?
ਅਜੇ ਹਫਤਾ ਪਿਆ ਕਿ ਜੀ।
ਹਫਤੇ ਦੀ ਕੱਚੀ ਆ ਬਾਈ ਕਹਿੰਦੇ। ਉਹ ਕਹਿੰਦੇ ਬਾਈ ਤੇਈ ਕਿਲੋ ਦੁੱਧ ਚੋਇਆ, ਅਸੀਂ ਤਾਂ ਬਾਈ ਕਹਿੰਦਾ ਅਠਾਰਾਂ ਵੀਹ ਮੰਨ ਕੇ ਲਈ ਆ, ਹਜੇ ਤਾਂ ਬਾਈ ਕਹਿੰਦਾ ਕੱਚੀ ਆ। ਲੇਵਾ ਵੇਖੋ ਜਿੱਦਣ ਤਿਆਰ ਕਰ ਗਈ। ਵਾਲ ਢਿੱਲਾਂ ਬਹੁਤ ਪਈਆਂ, ਤੁਸੀਂ ਵੇਖ ਸਕਦੇ ਆ। ਲੇਵੇ ਦੇ ਚਾਰ ਛਪੇਰੇ ਵਾਲ ਢਿੱਲਾਂ ਫੁੱਲ ਹੀ ਪਈਆਂ। ਥਣ ਵੀ ਫੁੱਲ ਵਿਰਲਾਂ 'ਚ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ, ਰੰਗ ਰੂਪ ਪੂਰਾ ਸੋਹਣਾ, ਪ੍ਰਿੰਟ ਪ੍ਰਿੰਟ।
ਬਾਕੀ ਵੱਡੀ ਵੈੜ ਆ, ਕੋਈ ਐ ਛੋਟੀ ਜੀ ਨਾ ਮੰਨੇ ਵੀ ਉਹਨੇ।
ਹਾਂ, ਬੂਥੀ ਬਾਥੀ ਪੂਰੀ ਸੋਹਣੀ ਆ।
ਹਾਂ
ਬਸ ਦਿਨ ਜ਼ਰੂਰ ਪੰਜ ਸੱਤ ਇਹਨੇ ਲੈ ਜਾਣੇ ਆ। ਜਿੱਦਣ ਤਿਆਰ ਹੋ ਗਈ ਉਦਣ ਭਾਅ ਵੀ ਹੋਰ ਹੋਣਾ। ਅੱਜ ਪੰਜ ਸੱਤਾਂ ਦਿਨਾਂ ਦੀ ਕੱਚੀ, ਅੱਜ ਦਾ ਭਾਅ ਵੀ ਮਿੱਠਾ ਜਿਹਾ ਹੀ ਹੋਣਾ। ਮੁੱਲ ਇਹਦੇ ਬਾਈ ਦੇ ਜਾਇਜ਼ ਹੁੰਦੇ ਆ।
ਕਿੰਨੇ ਦੀ ਬਾਈ ਰਛਪਾਲ?
ਵੀਰ ਜੀ, ਜੈਸਾ ਉਹਨਾਂ ਦਾ ਵੱਛੀ ਆ, ਪਚਾਸੀ ਪਚਾਸੀ ਮੰਗ ਲਾ, ਆਪਣਾ ਉਹ ਕੰਮ ਹੀ ਹੈ ਨਹੀਂ।
ਹੂੰ
ਆਪਾਂ ਇਹ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂ।
ਲਓ ਜੀ, ਪੈਂਹਠ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ।
ਪੈਂਹਠ ਹਜ਼ਾਰ ਦੀ ਕਿਸੇ ਨੇ ਦੇਣੀ ਨਹੀਂ ਬਾਈ ਵੱਛੀ, ਏਡੀ ਵੈੜ ਵੱਡੀ ਆ।
ਹੂੰ ਹੂੰ ਪੰਜਾਂ ਸੱਤਾਂ ਦਿਨਾਂ ਦੀ ਕੱਚੀ ਆ, ਹਫਤਾ ਪਿਆ ਡੇਟ ਮੁਤਾਬਕ, ਦੋ ਦਿਨ ਪਹਿਲਾਂ ਵੀ ਸੂ ਸਕਦੀ ਆ, ਕੋਈ ਦਿਨਾਂ ਤੇ ਵੀ ਸੂ ਸਕਦੀ ਆ।
ਦੇਖੋ ਕਿਵੇਂ ਲੇਵਾ ਲੂਆ ਐਨ। ਹੋ ਸਕਦਾ ਕਈ ਵਾਰ ਦੋ ਦਿਨ ਉੱਤੇ ਵੀ ਲੈ ਜਾਏ, ਕੋਈ ਪਤਾ ਨਹੀਂ ਹੁੰਦਾ।
ਹਾਂ, ਵੱਧ ਵੀ ਲੈ ਸਕਦਾ ਜਾਨਵਰ।
ਹਾਂਜੀ ਹਾਂਜੀ।
ਹੂੰ ਪੰਜਾਂ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਸੂਪੂ।
ਸੂਪੂ ਜੀ ਸੂਪੂ, ਇਹਨਾਂ ਨੇ ਕੋ ਉਤਰੀ ਖੜੀ ਹੈ ਕੁਛ ਬਾਬਾ।
ਹਾਂ, ਜਮਾ ਜਾਇਜ਼ ਭਾ। ਬਹੁਤ ਸੋਹਣੀਆਂ ਛੇ ਵਹਿੜਾਂ, ਤਿੰਨਾਂ ਦੇ ਮਗਰ ਵੱਛੀਆਂ, ਇੱਕ ਦੇ ਮਗਰ ਵੱਛਾ, ਇੱਕ ਤੋਕੜ ਗੱਭਣ, ਚੈੱਕ ਪਾਸ ਤੇ ਲਾਸਟ ਗੱਭਣ ਤਿਆਰ। ਜਮਾ ਜਾਇਜ਼ ਕੀਮਤ ਦੀਆਂ ਬਹੁਤ ਸੋਹਣੀਆਂ ਛੇ ਵਹਿੜਾਂ, ਜਿਹਦੇ ਜਿਹੜੇ ਵੀ ਮਨ ਨੂੰ ਫਿੱਟ ਲੱਗੀ ਆ, ਬਾਈ ਦੇ ਘਰੇ ਆ ਜਾਓ, ਚੋ ਕੇ ਲੈ ਜਾਓ। ਸਤਿ ਸ਼੍ਰੀ ਅਕਾਲ।